Jalandhar ਤੋਂ ਇਸ ਸਮੇਂ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ। ਦੇਰ ਰਾਤ ਹੋਏ ਹਾਦਸੇ ਦੇ ਵਿੱਚ ਸਾਬਕਾ ਸਾਂਸਦ ਅਤੇ ਕਾਂਗਰਸ ਦੇ ਸੀਨੀਅਰ ਲੀਡਰ Mohinder Singh K P ਦੇ ਪੁੱਤਰ ਦੀ ਮੌਤ ਹੋ ਗਈ ਹੈ। ਮੋਹਿੰਦਰ ਸਿੰਘ ਕੇਪੀ ਦਾ ਪੁੱਤਰ ਰਿਚੀ ਆਪਣੀ ਕਾਰ ਦੇ ਵਿੱਚ ਜਾ ਰਿਹਾ ਸੀ ਤਾਂ ਅਚਾਨਕ ਕਾਰ ਦੇ ਨਾਲ ਟੱਕਰ ਹੋ ਗਈ ਤਾਂ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਇਹ ਹਾਦਸਾ ਸ਼ਹਿਰ ਦੇ ਪੋਸ਼ ਇਲਾਕੇ ਮਾਡਲ ਟਾਊਨ ਦੇ ਮਾਤਾ ਰਾਣੀ ਚੌਂਕ ਵਿੱਚ ਵਾਪਰਿਆ ਹੈ। ਘਟਨਾ ਦੇ ਸਮੇਂ ਮੋਹਿੰਦਰ ਸਿੰਘ ਕੇਪੀ ਆਪਣੇ ਘਰ ਦੇ ਵਿੱਚ ਮੌਜੂਦ ਸੀ। ਕੇਪੀ ਦਾ ਪੁੱਤਰ ਰਿਚੀ ਮਾਡਲ ਟਾਊਨ ਦੇ ਮਾਤਾ ਰਾਣੀ ਚੌਂਕ ਦੇ ਨੇੜੇ ਕਾਰ ਵਿੱਚ ਜਾ ਰਿਹਾ ਸੀ, ਜਿੱਥੇ ਚਾਰ ਗੱਡੀਆਂ ਦੀ ਆਪਸ ਦੇ ਵਿੱਚ ਭਿਆਨਕ ਟੱਕਰ ਹੋਈ ਹੈ। ਇਸ ਵਿੱਚ ਕੇਪੀ ਦੇ ਪੁੱਤਰ ਦੀ ਮੌਤ ਹੋ ਗਈ ਹੈ। ਰਿਚੀ ਦੇ ਸਿਰ ਤੇ ਸੱਟਾਂ ਲੱਗੀਆਂ ਨੇ ਤੇ ਗਰਦਨ ਦਾ ਮਣਕਾ ਵੀ ਟੁੱਟ ਗਿਆ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ।
ਸੀ ਆ ਰੇਲਿੰਗ ਦੇ ਨਾਲ ਗੱਡੀ ਦੇ, ਤੇ ਇਹ ਗੱਡੀ ਉਧਰੋਂ ਬਹੁਤ ਜ਼ਿਆਦਾ ਤੇਜ਼ ਆਈ ਆ।
ਅੱਛਾ ਜੀ। ਕਿਹੜੇ ਵਾਲੀ?
ਇਹ ਵਾਲੀ।
ਗ੍ਰੈਂਡ ਵਿਟਾਰਾ ਉਧਰ ਦੇਖੋ।
ਇਹਨੇ ਮੈਨੂੰ ਚੱਕ ਕੇ ਉਹ ਸ਼ਟਰ ਦੇ ਨਾਲ ਮਾਰਿਆ ਐਡੀ ਦੂਰ।
ਤੁਸੀਂ ਕਿਹੜੀ ਜਗ੍ਹਾ ਦੇ ਰਹਿਣ ਵਾਲੇ ਹੋ?
ਮੇਰਾ ਪਿੰਡ ਮਾਨਕਾ ਘੁੰਮਣਾ ਆ।
ਤੁਸੀਂ ਇੱਥੇ ਆਪਣੇ ਮਤਲਬ ਕਿ ਸ਼ੋਪਿੰਗ ਵਗੈਰਾ?
ਮੈਂ ਸਵਾਰੀ ਲੈ ਕੇ ਆਇਆ ਸੀ, ਮੇਰੀ ਗੱਡੀ ਆ ਪਾਰਕਿੰਗ 'ਚ ਖੜੀ ਸੀ ਇੱਥੇ, ਟੈਕਸੀ ਮੇਰੀ ਆ ਖੜੀ ਆ,
ਕਿਹੜੀ ਗੱਡੀ ਹੈ ਤੁਹਾਡੀ?
ਆਰਟਿਕਾ ਗੱਡੀ ਆ ਜਿਹੜੀ ਜਿਹਦੇ ਇਹਦੇ ਵਿੱਚ ਵੀ ਨੁਕਸਾਨ ਹੋਇਆ ਇਹ ਗੱਡੀ ਦੇ।
ਆਰਟੀਗਾ। ਆਰਟੀਗਾ ਮੇਰੀ ਗੱਡੀ ਵੀ ਭੰਨੀ ਆ ਅਤੇ ਮੈਨੂੰ ਯਾਨੀ ਕਿ ਪਤਾ ਨਹੀਂ ਮੈਂ ਕਿਹੜੇ ਹਿਸਾਬ ਨਾਲ ਬਚ ਗਿਆ, ਰੱਬ ਨੇ ਰੱਖ ਲਿਆ, ਨਹੀਂ ਤਾਂ ਬਚਣਾ ਮੈਂ ਹੈ ਨਹੀਂ ਸੀ। ਮੈਨੂੰ ਇੱਥੋਂ ਲਿਜਾ ਕੇ ਉਹ ਸ਼ਟਰ 'ਚ ਮਾਰਿਆ ਜਾ ਕੇ ਬੰਦੇ ਗੱਡੀ ਨੇ ਇਸ ਨੇ।
ਮਤਲਬ ਸੱਟ ਪੇਟ ਤਾਂ ਨਹੀਂ ਲੱਗੀ, ਤੁਹਾਡਾ ਬਚਾਅ ਹੋ ਗਿਆ?
ਲੱਗੀ ਆ, ਚਲੋ ਗੁੱਝੀਆਂ ਲੱਗੀਆਂ, ਉੱਦਾਂ ਬਚਾ ਆਇਆ ਮੇਰਾ।
ਤੇ ਜਿਹੜੇ ਬੰਦੇ ਸੀਗੇ ਗੱਡੀ ਦੇ ਵਿੱਚ, ਇਹਨਾਂ ਦਾ ਪਤਾ ਕੁਛ ਲੈ ਕੇ ਕਿੱਥੇ?
ਇਹਨਾਂ ਨੂੰ ਕੁਛ ਨਹੀਂ ਹੋਇਆ, ਇਹਦੇ ਬਾਂਹ 'ਤੇ ਮਾੜੀ ਜਿਹੀ ਸੱਟ ਲੱਗੀ ਉਹ ਮੇਰੇ ਕੋਲ ਵੀਡੀਓ ਬਣੀਆਂ ਪਈਆਂ ਆ।
ਅੱਛਾ ਜੀ।
ਅਤੇ ਬਾਕੀ ਕਿਹ 'ਚ ਵੱਜਿਆ, ਕਿੱਦਾਂ ਆਇਆ, ਉਹ ਤਾਂ ਕੈਮਰੇ ਦੱਸਣਗੇ। ਜਾਣੀ ਕਿ ਇਹ ਜਦੋਂ ਮੇਰੇ 'ਚ ਵੱਜਿਆ, ਮੈਨੂੰ ਤਾਂ ਇਹੀ ਗੱਡੀ ਦਾ ਪਤਾ।
ਤੇ ਜਿਹੜੀ ਫੋਰਚੂਨਰ ਗੱਡੀ ਇੱਥੇ ਖੜੀ ਹੋਈ ਹੈ?
ਉਹਦਾ ਨਹੀਂ ਮੈਨੂੰ ਪਤਾ ਇਹ 'ਚ ਕੌਣ ਵੱਜਾ, ਕਿੱਦਾਂ ਹੋਈ ਆ, ਮੈਨੂੰ ਤਾਂ ਇਹੀ ਗੱਡੀ ਦਿਸੀ ਮੇਰੇ 'ਚ ਵੱਜਦੀ ਜਦੋਂ ਆਈ ਆ ਸਿੱਧੀ।
ਅੱਛਾ, ਮਤਲਬ ਇਹ ਗੱਡੀ ਨੇ।
ਮੇਰਾ ਧਿਆਨ ਇੱਥੇ ਥੱਲੇ, ਮੈਂ ਤਾਂ ਉੱਦਾਂ ਖੜ੍ਹਾ ਸੀ, ਫਿਰ ਮੈਂ ਫੋਨ ਫੋਨ 'ਤੇ ਆਪਣੇ ਜਿੱਦਾਂ ਬੰਦਾ ਨੋਰਮਲ ਖੜ੍ਹਾ ਹੀ ਹੁੰਦਾ, ਫਿਰ ਸਾਈਡ 'ਤੇ ਖੜ੍ਹਾ ਆ, ਮੈਨੂੰ ਕਿਹੜਾ ਕੋਈ ਟੈਨਸ਼ਨ ਆ ਕਿ ਖਤਰਾ ਕੋਈ।
ਅੱਛਾ ਜੀ।
ਫਿਰ ਮੰਨ ਲਓ ਉਹ ਤਾਂ ਅਚਾਨਕ ਹੀ ਗੱਡੀ ਆਈ ਆ, ਫਿਰ ਮੈਨੂੰ ਪਤਾ ਹੀ ਨਹੀਂ ਲੱਗਾ ਕੁਛ ਵੀ ਕੀ ਹੋਇਆ ਮੇਰੇ ਨਾਲ।
ਆਹ ਸੜਕ ਤੋਂ ਦਸ ਫੁੱਟ ਉਰੇ।
ਤੇ ਮਤਲਬ ਕਿ ਤੁਹਾਨੂੰ ਨਹੀਂ ਪਤਾ ਲੱਗਿਆ, ਤੁਸੀਂ ਆਪਣੇ ਧਿਆਨ ਦੇ ਨਾਲ ਸੀ ਤੁਹਾਨੂੰ?
ਮੈਨੂੰ ਸਿਰਫ ਗੱਡੀ ਦਿਸੀ ਆ ਜਦੋਂ ਆਉਂਦੀ ਮੇਰੇ ਵੱਲ ਨੂੰ, ਫਿਰ ਮੈਂ ਧਿਆਨ ਕੀਤਾ ਇਹਦੇ ਵੱਲ ਨੂੰ, ਤਾਂ ਮੈਨੂੰ ਤਾਂ ਗੱਡੀ ਨੇ ਜਾ ਕੇ ਉਹ ਸ਼ਟਰ ਦੇ ਨਾਲ ਹੀ ਮਾਰਿਆ ਸਿੱਧਾ।
ਗੱਡੀ ਦਾ ਸਰ ਦੇਖਿਆ ਜਾਂਦਾ ਇੰਨਾ ਕੁ ਬੁਰਾ ਹਾਲ ਹੋ ਚੁੱਕਾ ਆ ਬਹੁਤ ਜ਼ਿਆਦਾ, ਤੇ ਫੋਰਚੂਨਰ ਗੱਡੀ ਵੀ ਇਹ ਤੁਹਾਡਾ ਪਰਮਾਤਮਾ ਨੇ।
ਬਹੁਤ ਭਰਾਵਾ, ਮੈਂ ਤਾਂ ਪਤਾ ਨਹੀਂ ਬਚਿਆ ਕਿਹੜੇ ਹਿਸਾਬ ਨਾਲ। ਆ ਮੇਰੀ ਗੱਡੀ ਚੈੱਕ ਕਰਾ, ਦੇਖ ਲਾ ਧਿਆਨ ਨਾਲ, ਮੈਂ ਤਾਂ ਖੜ੍ਹਾ ਵੀ ਥੱਲੇ ਆ, ਦਸ ਫੁੱਟ ਸੜਕ ਤੋਂ ਥੱਲੇ ਆ, ਪਾਰਕਿੰਗ 'ਚ ਮੇਰੀ ਗੱਡੀ ਖੜ੍ਹੀ ਆ, ਐਡੀ ਦੂਰ ਲਿਆ ਕੇ ਮਾਰੀ ਮੇਰੇ ਵਿੱਚ ਉਹਨੇ।
ਮਤਲਬ ਕਿ ਅ, ਪੁਲਿਸ ਇਨਫੋਰਮ ਵਗੈਰਾ ਕੀਤਾ?
ਕਰ ਦਿੱਤਾ ਸੀ ਮੈਂ ਇੱਕ ਸੌ ਬਾਰਾਂ 'ਤੇ ਕੰਪਲੇਂਟ ਕੀਤੀ ਹੈ, ਕਰ ਦਿੱਤੀ।
ਅੱਛਾ, ਉਸੇ ਟਾਈਮ ਪੁਲਿਸ ਵਾਲੇ ਆ ਗਏ ਸੀਗੇ?
ਇਹ ਸਾਢੇ ਕੁ ਗਿਆਰਾਂ ਵਜੇ ਦਾ ਟਾਈਮ ਆ, ਕੁਛ ਪੱਚੀ ਕੁ ਮਿੰਟ ਪਿੱਛੇ ਅੱਗੇ ਪਿੱਛੇ ਰੱਖ ਲਓ।
ਤੇ ਸ਼ੋਰੂਮ ਵਗੈਰਾ ਬੰਦ ਹੋ ਚੁੱਕਾ ਸੀਗਾ ਜਦੋਂ ਤੁਸੀਂ, ਮਤਲਬ ਤੁਸੀਂ ਵੇਟ ਕਰ ਰਹੇ ਸੀਗੇ ਇੱਥੇ ਕਿਸੇ ਦੀ ਖੜੀ ਹੋ ਕੇ?
ਹਾਂਜੀ, ਇਹ ਬੰਦ ਸੀ, ਬੰਦ ਸੀ। ਮੈਂ ਸਵਾਰੀ ਲੈ ਕੇ ਆਇਆ ਸੀ, ਇੱਥੇ ਲਾਗੇ ਗਏ ਹੋ ਸੀਗੇ, ਮੈਂ ਉਹਦਾ ਪਾਰਕ ਕੀਤੀ ਹੋਈ ਸੀ ਇੱਥੇ।
ਠੀਕ ਹੈ ਸਰ।
ਉਹ ਰਿਚੀ ਦੇ ਫੋਨ ਤੋਂ ਹੀ ਆਉਂਦੀ ਆ। ਤੇ ਉਹ ਇੱਦਾਂ ਦਾ ਐਕਸੀਡੈਂਟ ਹੋ ਗਿਆ, ਗਲੋਬਲ ਹਸਪੀਟਲ ਲੈ ਕੇ ਗਏ ਨੇ। ਅਸੀਂ ਗਲੋਬਲ ਹਸਪੀਟਲ ਕਰਦੇ ਨੇ, ਉਹ ਕਹਿੰਦੇ ਮੈਨੂੰ ਗਾਂਹ ਰੈਫਰ ਕਰਤਾ, ਹੋਰ ਹਸਪੀਟਲ ਲੈ ਗਏ। ਉਹ ਜਦੋਂ ਉੱਥੇ ਲਗਾਏ ਤਾਂ ਉਹਦੇ ਜਾਂਦਿਆਂ ਨੂੰ ਮਤਲਬ ਡੈਥ ਹੋ ਚੁੱਕੀ ਸੀ ਉਹਨਾਂ ਦੀ।
ਕਾਰਨ ਪਤਾ ਲੱਗਾ ਕਿੱਦਾਂ ਐਕਸੀਡੈਂਟ ਹੋਇਆ, ਰੀਚੀ ਕਿਹਦੇ ਤੇ ਸੀਗੇ ਔਰ
ਕਾਰਨ ਪਤਾ ਲੱਗਿਆ?
ਆਪਣੇ ਘਰੇਲੂ ਗੱਡੀ ਹੀ ਸੀ, ਆਪਣੀ ਫੋਰਚੂਨ ਗੱਡੀ ਤੇ ਸੀਗਾ ਤੇ ਕੋਈ ਐਡਾ ਉਹ ਹੈ ਨਹੀਂਗਾ ਵੀ ਬਹੁਤ ਫਾਸਟ ਸਪੀਡ ਆਪਾਂ ਹਾਈਵੇ ਤੇ ਜਾ ਰਹੇ ਜਾਂ ਕੁਛ ਆ, ਵੀਹ ਪੱਚੀ ਦੀ ਸਪੀਡ ਤੇ ਉਹ ਗੱਡੀਆਂ ਚੱਲਦੀਆਂ ਨੇ ਉੱਥੇ। ਤੇ ਮਤਲਬ ਇਹ ਤਾਂ ਆਪਣੇ ਘਰ ਨੂੰ ਹੀ ਆ ਰਹੇ ਸੀਗੇ, ਮਾਡਲ ਟਾਊਨ ਤੋਂ ਮਾਤਾ ਰਾਣੀ ਚੌਂਕ ਤੋਂ ਵਿੱਚ ਗਲੀ ਘਰ ਨੂੰ ਨਿਕਲਦੀ ਆ, ਆਪਾਂ ਉਸ ਰੋਡ ਤੇ ਆ ਰਹੇ ਸੀ। ਉਹ ਗੀਤਾ ਮੰਦਰ ਸਾਈਡ ਨੂੰ ਗੱਡੀ ਆਉਂਦੀ ਆ, ਬੱਖੀ ਤੋਂ ਹਿੱਟ ਕਰਦੀ ਆ ਇਹਨਾਂ ਨੂੰ ਲੈਫਟ ਸਾਈਡ ਤੋਂ। ਉਹ ਉਹਦੇ ਹਿੱਟ ਹੋਣ ਨਾਲ ਥੋੜ੍ਹਾ ਇਹਨਾਂ ਦਾ ਬੈਲੈਂਸ ਵਿਗੜਦਾ ਆ ਤੇ ਉਹ ਫਰੰਟ ਤੋਂ ਆ ਰਹੀ ਗੱਡੀ ਗ੍ਰੈਂਡ ਵਿਟਾਰਾ, ਉਹ ਵਿੱਚ ਵੱਜਦੀ ਆ ਤੇ ਉਹ ਇੰਨੀ ਕੁ ਜ਼ੋਰ ਨਾਲ ਵੱਜਦੀ ਆ, ਬਲੂਨ ਖੁੱਲ੍ਹਦੇ ਆ। ਉਹ ਵੱਜ ਕੇ ਦੂਜੇ ਪਾਸੇ ਦੂਜੀ ਸਾਈਡ ਜਾ ਕੇ ਸ਼ਟਰ ਨਾਲ ਟਕਰਾ ਜਾਂਦੀ ਆ, ਇੱਕ ਦੋ ਗੱਡੀਆਂ ਨਾਲ ਹੋਰ ਵੀ ਟਕਰਾਉਂਦੀ ਆ। ਮਤਲਬ ਕਿ ਜੇ ਕਈ ਰਿਚੀ ਦੀ ਸਪੀਡ ਸੀ ਜਾਂ ਕੁਛ, ਰਿਚੀ ਤਾਂ ਉੱਥੇ ਦੀ ਉੱਥੇ ਗੱਡੀ ਖੜੀ ਆ, ਕੁਛ ਉਹਨੂੰ ਮਤਲਬ ਇਹ ਨਹੀਂ ਹੈਗਾ ਵੀ ਬਹੁਤ ਕਿਸੇ ਨੂੰ ਧੱਕਾ ਮਾਰੀ ਆ, ਉਹ ਲੈ ਗਿਆ ਕਿਸੇ ਨੂੰ ਧੱਕਾ ਲਾ ਕੇ।
ਸਰ, ਕਿੰਨੀਆਂ ਗੱਡੀਆਂ ਵੱਜਦੀਆਂ ਹੈਗੀਆਂ?
ਤੇ ਹੁਣ ਪੁਲਿਸ ਮੌਕੇ ਤੇ ਪਹੁੰਚ ਚੁੱਕੀ ਸੀ?
ਚਾਰ ਗੱਡੀਆਂ ਮੌਕੇ ਤੇ।
ਕੋਈ ਸੀਸੀਟੀਵੀ ਕੈਮਰੇ ਦੇ ਵਿੱਚ ਆਇਆ ਜਾਂ?
ਸੀਸੀਟੀਵੀ ਕੈਮਰੇ ਅਸੀਂ ਤਾਂ ਦੇਖੇ ਨਹੀਂ ਕਿਸੇ ਨੂੰ, ਹੁਣ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਦੇਖੇਗਾ ਉਹ ਕੀ।
ਦਸ ਸਾਢੇ ਦਸ ਦਾ ਟਾਈਮ ਹੋਣਾ, ਹੱਦ ਗਿਆਰਾਂ ਹੋ ਸਕਦਾ। ਚੌਰਾਹਾ ਹੈਗਾ, ਚੌਂਕ ਹੈਗਾ, ਚੌਂਕ ਤੋਂ ਚਾਰੋਂ ਪਾਸੇ ਹੈਗੀਆਂ ਜਿਹੜੀਆਂ ਗੱਡੀਆਂ ਆਉਂਦੀਆਂ ਹੈਗੀਆਂ। ਔਰ ਰਾਤ ਜਿਹੜੀ ਇੱਕ ਗੱਡੀ ਇੱਧਰੋਂ ਆ ਰਹੀ ਸੀ ਲੈਫਟ ਤੋਂ, ਇੱਕ ਤੋਂ ਰਾਈਟ ਤੋਂ ਆ ਰਹੀ ਸੀ, ਇੱਕ ਗਲੀ ਚੋਂ ਨਿਕਲ ਰਹੀ ਸੀ। ਇਹਨਾਂ ਵਿੱਚੋਂ ਗੱਡੀਆਂ ਵੱਜੀਆਂ। ਇੱਕ ਗੱਡੀ ਜਾ ਕੇ ਸਾਹਮਣੇ ਉਹ ਹੈਗਾ ਆ, ਉੱਥੇ ਵੱਜੀ ਜਾ ਕੇ। ਨਾਲ ਉਹਨਾਂ ਦੀ ਫੈਮਿਲੀ ਸੀ, ਉਹਨਾਂ ਦੀ ਵਾਈਫ ਸੀ, ਬੇਟੀ ਸੀ ਔਰ ਉਹ ਆਪ ਸੀਗੇ, ਉਹ ਚਲਾ ਰਹੇ ਗੱਡੀ। ਇੱਧਰ ਕੇਪੀ ਸਾਹਿਬ ਦੇ ਬੇਟੇ ਸੀਗੇ, ਉਹਨਾਂ ਦੀ ਸੀਗੀ ਤੇ ਐਕਸੀਡੈਂਟ ਹੋਇਆ। ਬੜਾ ਦੁੱਖ ਅ, ਹੈਗੀ ਗੱਲ। ਔਰ ਇਹਨਾਂ ਵਿੱਚੋਂ ਜਿਹੜਾ ਕੇਪੀ ਸਾਹਿਬ ਦਾ ਬੇਟਾ, ਉਹਨਾਂ ਦੀ ਡੈਥ ਹੋ ਚੁੱਕੀ ਆ। ਜਿਹੜੇ ਬਾਕੀ ਬੰਦੇ ਆ, ਉਹ ਦਾਖਲ ਆ ਸਾਡੇ ਕੋਲ।
ਸਰ, ਪਤਾ ਲੱਗਿਆ ਕਿਸ ਦੀ ਗਲਤੀ ਹੈ, ਕਿਸ ਦੇ ਕਿੱਧਰੋਂ
ਗਲਤੀ ਹੁਣ ਸੀਸੀ ਕੈਮਰੇ ਲੱਗੇ, ਆ ਕੇ ਦੇਖਾਂਗੇ ਅਸੀਂ ਚੈੱਕ ਕਰਕੇ, ਜਿਹਦੇ ਤੇ ਵੀ ਬਣਦੀ ਕਾਰਵਾਈ ਹੋਊਗੀ ਉਹ ਕੀਤੀ ਜਾਊਗੀ।
ਐਕਸੀਡੈਂਟ ਟੋਟਲ ਕਿੰਨੀਆਂ ਗੱਡੀਆਂ ਇੰਜਰਡ
ਨੁਕਸਾਨ?
ਚਾਰ ਗੱਡੀਆਂ ਸਾਨੂੰ ਜੋ ਇਹ ਹੁੰਦੀ ਇਸ ਵੇਲੇ ਅ, ਅਸੀਂ ਚਾਰ ਗੱਡੀਆਂ ਰਾਉਂਡ ਅਪ ਕਰ ਲਈਆਂ ਹੈਗੀਆਂ। ਤਿੰਨ ਤਾਂ ਇੱਥੇ ਹੀ ਖੜੀਆਂ, ਇੱਕ ਜਿਹੜੀ ਗੱਡੀ ਵਿੱਚੋਂ ਨਿਕਲ ਕੇ ਗਈ ਸੀ ਉਹ ਵੀ ਰਾਉਂਡ ਅਪ ਕਰ ਲਈ ਅਸੀਂ ਗੱਡੀ ਚਾਰ।
ਤੇ ਇੰਜਰਡ ਕਿੰਨੇ ਕੁ ਟੋਟਲ ਹੋਏ?
ਇੰਜਰਡ ਆਦਮੀ ਤੇ ਵੀ ਇੰਜਰਡ ਆ ਉਹ ਨਾ, ਤੇ ਕੇਪੀ ਦੀ ਬੇਟੇ ਦੀ ਡੈਥ ਹੋ ਚੁੱਕੀ ਆ। ਠੀਕ ਹੈ ਜੀ, ਬਾਕੀ ਅ,
ਜਿਹੜੀ ਗੱਡੀ ਤੁਸੀਂ ਚੌਥੀ ਕਹਿ ਰਹੇ ਹੋ, ਉਹਦੇ ਚ ਵੀ?
ਸਰਦਾਰ Mohinder Singh K P, ਜੋ ਕਿ ਅਕਾਲੀ ਦਲ ਦੇ ਅ, ਨੁਮਾਇੰਦੇ ਨੇ, ਉਹਨਾਂ ਦੇ ਬੇਟੇ ਰਿਚੀ ਕੇਪੀ, ਜਿਨ੍ਹਾਂ ਦਾ ਅੱਜ ਡੈਥ ਹੋ ਚੁੱਕੀ ਹੈ ਐਕਸੀਡੈਂਟ ਦੇ ਕਾਰਨ। ਔਰ ਇਹ ਇਹ ਮਾਡਲ ਟਾਊਨ ਦੇ ਵਿੱਚ ਘਟਨਾ ਵਾਪਰੀ ਹੈ ਜੀ।
ਸਰ, ਕਿੱਥੇ ਐਕਸੀਡੈਂਟ ਹੋਇਆ ਹੈਗਾ, ਕਿੱਥੇ ਘਟਨਾ ਵਾਪਰੀ ਹੈ ਵਾਲੀ?
ਐਕਸੀਡੈਂਟ ਹੋਣ ਦੇ ਕਾਰਨ ਉਹਨਾਂ ਦੀ ਜਿਹੜੀ ਗਰਦਨ ਦੀ ਅ, ਹੁੰਦੇ ਮਣਕੇ ਉਹ ਟੁੱਟ ਗਏ। ਉਹਦੇ ਟੁੱਟਣ ਦੇ ਕਾਰਨ ਉਹਨਾਂ ਦਾ ਸਾਹ ਰੁਕਣ ਜਾਂ ਕਹਿ ਲਓ ਵੀ ਹਾਰਟ ਬ੍ਰੇਕ ਹੋ ਗਿਆ ਜਾਂ ਹਾਰਟ ਰੁਕ ਗਿਆ, ਉਸ ਕਰਕੇ ਇਹ ਸਾਰਾ ਹੈਪਨ ਹੋ ਗਿਆ ਜੀ।
ਸਰ, ਅ, ਨਾਲ ਕੋਈ ਹੈਗਾ ਸੀਗਾ ਮੌਕੇ ਤੇ ਇਹਨਾਂ ਦੇ ਨਾਲ ਗੱਡੀ ਦੇ ਵਿੱਚ ਜਾਂ ਇਹ ਇਕੱਲੇ ਹੀ ਸੀਗੇ?
ਨਹੀਂ ਨਹੀਂ ਨਹੀਂ, ਇਕੱਲੇ ਹੀ ਗਏ ਸੀਗੇ ਹਾਲੇ ਘਰੋਂ, ਕਿਉਂਕਿ ਸਾਢੇ ਦਸ ਵਜੇ ਤੱਕ ਗਏ ਆ ਆਪਣੇ ਦੋਸਤ ਦਾ ਸੈੱਲ ਫੋਨ ਦੇਣ ਤੇ ਪੌਣੇ ਗਿਆਰਾਂ ਵਜੇ ਕਾਲ ਆ ਜਾਂਦੀ।
ਕਿੰਨੇ ਵਜੇ ਦਾ ਟਾਈਮਿੰਗ ਸੀਗਾ ਜਿਹੜਾ ਹਾਦਸਾ ਵਾਪਰਿਆ ਉੱਥੇ?
ਸਾਢੇ ਦਸ ਘਰੋਂ ਗਏ ਤੇ ਪੌਣੇ ਗਿਆਰਾਂ ਸਾਨੂੰ ਕਾਲ ਆ ਗਈ ਹੈ।
ਰਿਚੀ ਕਰਦੇ ਕੀ ਸੀਗੇ?
ਕਰਦੇ ਕੀ ਸੀਗੇ?
ਰਿਚੀ ਆਪਣੇ ਫਾਦਰ ਸਾਹਿਬ ਨਾਲ ਹੀ ਜਿਹੜਾ ਇਹ ਇਹਨਾਂ ਦਾ ਅ, ਰਾਜਨੀਤਿਕ ਖੇਤਰ ਇਹਦੇ ਵਿੱਚ ਜਾਂ ਜਿੱਦਾਂ ਘਰ ਦਾ ਕੰਮ ਕਾਰ ਖੇਤੀਬਾੜੀ, ਉਹ 'ਚ ਹੀ ਹੱਥ ਵੰਡਾਉਂਦੇ ਸੀਗੇ।